ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਸਾਗ ਤੜਕਿਆ ਤੇ ਨਾਲ ਬਣਾਈ ਮੱਕੀ ਦੀ ਰੋਟੀ, ਤੇ ਤੜਕਾ ਚੀਰਿਆ ਸੀ ਸੁੱਖੀ ਨੇ। ਫਿਰ ਮੈਂ ਇੱਕ ਪਾਸੇ ਹੁਣ ਤੜਕਾ ਧਰਿਆ ਹੋਇਆ ਸੀ, ਇੰਨੇ ਨੂੰ ਤੜਕਾ ਭੁੰਨ ਰਿਹਾ ਸੀ। ਤੇ ਅੱਜ ਮੌਸਮ ਵੀ ਬਹੁਤ ਵਧੀਆ ਸੀ, ਧੁੱਪਾਂ ਨਿਕਲੀਆਂ ਹੋਈਆਂ ਸੀ। ਤਿੰਨ ਚਾਰ ਦਿਨ ਹੋ ਗਏ ਸੀ ਮੀਂਹ ਪੈ ਰਿਹਾ ਸੀ। ਇੱਕ ਪਾਸੇ ਫਿਰ ਮੈਂ ਆਟਾ ਗੁੰਨਣ ਲੱਗ ਗਈ ਮੱਕੀ ਦਾ, ਤੇ ਤੜਕਾ ਹੋ ਰਿਹਾ ਸੀ। ਨੂਰ ਨੇ ਸਾਡੀ ਨੇ ਰਾਜ ਮੱਕੀ ਦੀ ਰੋਟੀ ਖਾਣੀ ਨਹੀਂ ਸੀ, ਕਿਉਂਕਿ ਉਹਦਾ ਗਲਾ ਦਾ ਆਪਰੇਸ਼ਨ ਹੋਇਆ ਸੀ। ਤੇ ਅਸੀਂ ਮੈਂ ਔਰ ਸੁੱਖੀ ਸੀ, ਤੇ ਅੱਜ ਜੀ ਕਰ ਰਿਹਾ ਸੀ ਮੱਕੀ ਦੀ ਰੋਟੀ ਔਰ ਮੱਕੀ ਦੀ ਰੋਟੀ ਤੇ ਸਾਗ ਖਾਣ ਨੂੰ। ਮੈਂ ਕਿਹਾ, ਸੁੱਖੀ, ਗਰਮ ਗਰਮ ਰੋਟੀ ਖਾਣੀ? ਸੁੱਖੀ ਕਹਿੰਦਾ ਨਹੀਂ, ਕਹਿੰਦਾ ਇਕੱਠੇ ਹੀ ਖਾਵਾਂਗੇ, ਤੂੰ ਉਤਾਰ ਲੈ ਰੋਟੀ। ਫਿਰ ਬਹਿ ਕੇ ਅਸੀਂ ਬਾਹਰ ਧੁੱਪਾਂ 'ਚ ਦੋਨਾਂ ਜਣਿਆਂ ਨੇ ਰੋਟੀ ਖਾਧੀ। ਪਹਿਲਾਂ ਮੈਨੂੰ ਰੋਟੀ ਹੱਥ ਨਾਲ ਪਕਾਉਣੀ ਨਹੀਂ ਆਉਂਦੀ ਸੀ, ਥੱਲੇ ਪੋਲੀਥੀਨ ਰੱਖ ਕੇ ਪਕਾਏ ਕਰਦੀ ਸੀ। ਹੌਲੀ ਹੌਲੀ ਮੇਰੀ ਪ੍ਰੈਕਟਿਸ ਹੋ ਗਈ ਤੇ ਹੁਣ ਮੈਂ ਪਕਾ ਲੈਂਦੀ ਹਾਂ ਹੱਥ ਨਾਲ ਰੋਟੀ। ਮੈਨੂੰ ਤਾਂ ਬਹੁਤ ਸਵਾਦ ਲੱਗਦੀ ਹੈ ਮੱਕੀ ਦੀ ਰੋਟੀ, ਤੇ ਇਹਨਾਂ ਨੂੰ ਵੀ ਬਹੁਤ ਸਵਾਦ ਲੱਗਦੀ ਹੈ। ਨੂਰ ਜੋਗਾ ਅਸੀਂ ਬਣਾਇਆ ਸੀ ਪਾਸਤਾ ਥੋੜ੍ਹਾ ਜਿਹਾ। ਨੂਰ ਆਪਣਾ ਪਾਸਤਾ ਲੈ ਕੇ ਆਪਣੇ ਕਮਰੇ 'ਚ ਚਲੀ ਗਈ। ਤੇ ਉਸ ਤੋਂ ਬਾਅਦ ਮੈਂ ਡੈਕੋਰੇਸ਼ਨ ਕੀਤੀ ਥਾਲੀ, ਹਰੀਆਂ ਮਿਰਚਾਂ ਰੱਖੀਆਂ, ਅੰਬ ਦੀ ਚਟਣੀ, ਦਹੀਂ ਤੇ ਦੋ ਮੱਕੀ ਦੀ ਰੋਟੀ ਤੇ ਸਾਗ। ਅਸੀਂ ਫਿਰ ਦੋਨਾਂ ਜਣਿਆਂ ਨੇ ਬਾਹਰ ਰੋਟੀ ਖਾਧੀ। ਧੁੱਪਾਂ ਬਹੁਤ ਵਧੀਆ ਨਿਕਲੀ ਹੋਈ ਸੀ। ਸੁੱਖੀ ਨੇ ਲਾਇਆ ਸੀ ਫੋਨ ਇੰਡੀਆ, ਮੰਮੀ ਨੂੰ ਮੱਕੀ ਦੀ ਰੋਟੀ ਦਿਖਾ ਰਿਹਾ ਸੀ ਫੋਨ ਵਿੱਚ। ਤੇ ਅਸੀਂ ਬੈਠ ਕੇ ਆਨੰਦ ਲਿੱਤਾ ਧੁੱਪਾਂ ਦਾ, ਨਾਲੇ ਰੋਟੀ ਦਾ।